ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾ। ਮਾਤ ਗਰਭ ਦੁਖ ਸਾਗਰ ਪਿਆਰੇ, ਤਹ ਆਪਣਾ ਨਾਮ ਜਪਾਇਆ। ਬਾਹਰ ਕਾਢ ਬਿਖ ਪਸਰੀਆ ਪਿਆਰੇ, ਮਾਇਆ ਮੋਹ ਵਧਾਇਆ। ਮੋਹ, ਮੋਹ ਨਹੀਂ ਕਹਿਣਾ, ਹਾਹਾ ਪੜ੍ਹਨਾ ਮੋਹ। ਜਿਸਨੋ ਕੀਤੋ ਕਰਮ ਆਪ ਪਿਆਰੇ, ਤਿਸ ਪੂਰਾ ਗੁਰੂ ਮਿਲਾਇਆ। ਆਪ ਪਿਆਰੇ, ਦੋਏ ਸ਼ਬਦ ਵੱਖ-ਵੱਖ ਪੜ੍ਹਨੇ, ਆਪ ਪਿਆਰੇ ਨਹੀਂ ਕਹਿਣਾ, ਆਪ ਪਿਆਰੇ ਪੂਰਾ ਗੁਰੂ ਮਿਲਾਇਆ, ਮੰਮੇ ਨੂੰ ਸਿਹਾਰੀ, ਗੁਰੂ ਮਿਲਾਇਆ ਨਹੀਂ ਕਹਿਣਾ, ਮਿਲਾਇਆ। ਸੋ ਆਰਾਧੇ ਸਾਸ ਸਾਸ ਪਿਆਰੇ, RAM ਨਾਮ ਲਿਵ ਲਾਇਆ। ਸਾਸ ਸਾਸ, ਦੋਏ ਸ਼ਬਦ ਵੱਖ-ਵੱਖ, ਸਾਸ ਸਾਸ ਨਹੀਂ ਕਹਿਣਾ, ਸਾਸ ਸਾਸ। ਮਨ ਤਨ ਤੇਰੀ ਟੇਕ ਹੈ ਪਿਆਰੇ, ਮਨ ਤਨ ਤੇਰੀ ਟੇਕ। ਤੁਧ ਬਿਨ ਅਵਰ ਨ ਕਰਨ ਹਾਰ ਪਿਆਰੇ, ਅੰਤਰ ਜਾਮੀ ਏਕ। ਰਹਾਉ। ਕੋਟ ਜਨਮ ਭ੍ਰਮ ਆਇਆ ਪਿਆਰੇ, ਅਨਿਕ ਜੋਨ ਦੁਖ ਪਾਈ। ਅਨਿਕ, ਅਨਿਕ ਨਹੀਂ ਕਹਿਣਾ, ਅਨਿਕ। ਸਾਚਾ ਸਾਹਿਬ ਵਿਸਰਿਆ ਪਿਆਰੇ, ਬਹੁਤੀ ਮਿਲੈ ਸਜਾਈ। ਬਹੁਤੀ ਸਾਹਿਬ, ਹਾਹੇ ਪੂਰੇ ਪੜ੍ਹਨੇ ਆ, ਸਾਹਿਬ ਨਹੀਂ ਕਹਿਣਾ, ਬਹੁਤੀ ਨਹੀਂ ਕਹਿਣਾ, ਸਾਹਿਬ ਬਹੁਤੀ। ਜਿਨ ਭੇਟੈ ਪੂਰਾ ਸਤਿਗੁਰੂ ਪਿਆਰੇ, ਸੇ ਲਾਗੇ ਸਾਚੈ ਨਾਈ। ਤਿਨਾ ਪਿਛੈ ਛੁੱਟੀਐ ਪਿਆਰੇ, ਜੋ ਸਾਚੀ ਸਰਣਾਈ। ਤਿੰਨਾ ਭਾਰਾ ਕਹਿਣਾ ਜੀ, ਤਿੰਨਾ ਨਹੀਂ ਕਹਿਣਾ, ਤਿੰਨਾ ਪਿੱਛੈ ਛੁੱਟੀਐ, ਦੋਏ ਸ਼ਬਦ ਅੱਧਕ ਲਾ ਕੇ ਪੜ੍ਹਨੇ ਹਨ ਜੀ। ਮਿੱਠਾ ਕਰ ਕੈ ਖਾਇਆ ਪਿਆਰੇ, ਤਿਨ ਤਨ ਕੀਤਾ ਰੋਗ। ਮਿੱਠਾ, ਮੰਮੇ ਤੇ ਅਧਕ ਲਾਉਣੀ ਹੈ ਜੀਓ। ਕੌੜਾ ਹੋਏ ਪਤਿਸਟਿਆ ਪਿਆਰੇ, ਤਿਸ ਤੇ ਉਪਜਿਆ ਸੋਗ। ਪਤਿਸਟਿਆ, ਪਤ ਸਟਿਆ ਨਹੀਂ ਕਹਿਣਾ, ਪਤਿਸਟਿਆ।
ਭੋਗ ਭੁੰਚਾਏ ਭੁਲਾਇਨ ਪਿਆਰੇ, ਉਤਰੈ ਨਹੀਂ ਵਿਜੋਗ। ਉਤਰੈ ਊੜੇ ਤੇ ਅਧਕ ਲਾਉਣੀ ਹੈ, ਰਾਰੇ ਤੇ ਦੁਲਾਵਾਂ ਪੜ੍ਹਨਾ, ਉਤਰੇ ਵੀ ਨਹੀਂ ਕਹਿਣਾ। ਉਤਰੈ ਵਿਜੋਗ ਵਾਵੇ ਦੀ ਸਿਹਾਰੀ ਪੂਰੀ ਪੜ੍ਹਨੀ ਹੈ ਜੀਓ। ਜੋ ਗੁਰ ਮੇਲ ਉਧਾਰਿਆ ਪਿਆਰੇ, ਤਿਨ ਧੁਰੇ ਪਿਆ ਸੰਜੋਗ। ਤਿੰਨ ਪੋਲਾ ਜੀ, ਤਿੰਨ ਨਹੀਂ ਕਹਿਣਾ, ਤਿੰਨ। ਗੁਰ ਮੇਲ ਵੱਖ ਵੱਖ ਪੜ੍ਹਨਾ, ਗੁਰਮੇਲ ਨਹੀਂ ਕਹਿਣਾ, ਗੁਰ ਮੇਲ। ਮਾਇਆ ਲਾਲਚ ਅਟਿਆ ਪਿਆਰੇ, ਚਿਤ ਨ ਆਵਹਿ ਮੂਲ। ਅਟਿਆ ਚਿੱਤ, ਅਧਕ ਲਾ ਕੇ ਦੋਵੇਂ ਸ਼ਬਦ ਪੜ੍ਹਨੇ ਹਨ ਜੀਓ। ਜਿਨ ਤੂੰ ਵਿਸਰਹਿ ਪਾਰ ਬ੍ਰਹਮ ਸੁਆਮੀ, ਸੇ ਤਨ ਹੋਏ ਧੂੜ। ਬਿਲ ਲਾਟ ਕਰਹਿ ਬਹੁ ਤੇਰਿਆ ਪਿਆਰੇ, ਉਤਰੈ ਨਾਹੀ ਸੂਲ। ਬਿਲ ਲਾਟ, ਬਿਲ ਲਾਟ ਨਹੀਂ ਕਹਿਣਾ, ਬਿੱਲ ਦਾ ਲੱਲਾ ਪੂਰਾ ਪੜ੍ਹਨਾ ਹੈ, ਬਿਲ ਲਾਟ। ਜੋ ਗੁਰ ਮੇਲ ਸਵਾਰਿਆ ਪਿਆਰੇ, ਤਿਨ ਕਾ ਰਹਿਆ ਮੂਲ। ਸਾਕਤ ਸੰਗ ਨਾ ਕੀਜਈ ਪਿਆਰੇ, ਜੇ ਕਾ ਪਾਰ ਵਸਾਈ। ਜਿਸ ਮਿਲਿਆ ਹਰ ਵਿਸਰੈ ਪਿਆਰੇ, ਸੋ ਮੋਹ ਕਾਲੈ ਉਠ ਜਾਏ। ਮਿਲਿਆ ਲੱਲੇ ਨੂੰ ਸਿਹਾਰੀ ਤੇ ਆੜੇ ਤੇ ਦੁਲਾਵਾਂ, ਮਿਲੀਏ ਵੀ ਨਹੀਂ ਕਹਿਣਾ, ਮਿਲੀਐ, ਲੱਲੇ ਨੂੰ ਬਿਹਾਰੀ ਨਾ ਲੱਗੇ, ਸਿਹਾਰੀ ਪੜ੍ਹਨੀ ਆ। ਮਿਲਿਆ ਮੋਹ ਕਾਲੈ, ਇਹਨੂੰ ਮੋਹੇ ਨਹੀਂ ਕਹਿਣਾ, ਮੋਹੇ ਭਾਵ ਮੂੰਹ ਕਾਲਾ, ਮੋਹ ਕਾਲੈ। ਮਨ ਮੁਖ ਢੂਈ ਨਹਿ ਮਿਲੈ ਪਿਆਰੇ, ਦਰਗਹਿ ਮਿਲੈ ਸਜਾਈ। ਜੋ ਗੁਰ ਮੇਲ ਸਵਾਰਿਆ ਪਿਆਰੇ, ਤਿਨਾ ਪੂਰੀ ਪਾਈ। ਸੰਜਮ ਸਾਹਸ ਸਿਆਣਪਾ ਪਿਆਰੇ, ਇਕ ਨ ਚੱਲੀ ਨਾਲ। ਚੱਲੀ ਅਧਕ ਲਾ ਕੇ ਪੜ੍ਹਨਾ ਹੈ ਜੀ। ਜੋ ਬੇਮੁਖ ਗੋਬਿੰਦ ਤੇ ਪਿਆਰੇ, ਤਿਨ ਕੁਲ ਲਾਗੈ ਗਾਲ। ਤਿੰਨ ਕੁਲ, ਕੁੱਲ ਨਹੀਂ ਕਹਿਣਾ ਇਹਨੂੰ, ਕੁਲ ਪੋਲਾ। ਹੁੰਦੀ ਵਸਤ ਨ ਜਾਤੀਆ ਪਿਆਰੇ, ਕੂੜ ਨ ਚੱਲੀ ਨਾਲ। ਹੁੰਦੀ ਹਾਹੇ ਤੇ ਹੋੜੇ ਨਾਲ ਬਿੰਦੀ, ਹੋਦੀ ਨਹੀਂ ਕਹਿਣਾ, ਹੁੰਦੀ ਵਸਤ ਜਾਤੀਆ ਕੱਸ ਕੇ, ਜਾਤੀਆ ਨਹੀਂ ਕਹਿਣਾ, ਜਾਤੀਆ ਨਾ ਚੱਲੀ, ਚੱਚੇ ਤੇ ਅਧਕ ਲਾਉਣੀ ਹੈ ਜੀ। ਸਤਿਗੁਰ ਜਿਨਾ ਮਿਲਾਇਓਨ ਪਿਆਰੇ, ਸਾਚਾ ਨਾਮ ਸਮਾਲ।
ਮਿਲਾਇਓਨ, ਊੜੇ ਤੇ ਹੋੜਾ ਪੜ੍ਹਨਾ ਜੀ, ਮਿਲਾਇਓਨ ਨਹੀਂ ਕਹਿਣਾ, ਮਿਲਾਇਓਨ ਸੰਭਾਲ ਭਾਰਾ ਕਹਿਣਾ ਹੈ ਜੀ। ਸਤ ਸੰਤੋਖ ਗਿਆਨ ਧਿਆਨ ਪਿਆਰੇ, ਜਿਸਨੋ ਨਦਰ ਕਰੇ। ਆਨ ਦਿਨ ਕੀਰਤਨ ਗੁਣ ਰਵੈ ਪਿਆਰੇ, ਅੰਮ੍ਰਿਤ ਪੂਰ ਭਰੇ। ਦੁਖ ਸਾਗਰ ਤਿਨ ਲੰਘਿਆ ਪਿਆਰੇ, ਭਵ ਜਲ ਪਾਰ ਪਰੇ। ਜਿਸ ਭਾਵੈ ਤਿਸ ਮੇਲ ਲਹਿ ਪਿਆਰੇ, ਸੇਈ ਸਦਾ ਖਰੇ। ਮੇਲ ਲਹਿ, ਮੇਲ ਲਹਿ ਨਹੀਂ ਕਹਿਣਾ, ਦੋਏ ਸ਼ਬਦ ਵੱਖ-ਵੱਖ ਪੜ੍ਹਨੇ ਆ। ਸਦਾ ਖਰੇ, ਖਰੇ ਪੋਲਾ ਕਹਿਣਾ, ਖਰੇ ਨਹੀਂ ਕਹਿਣਾ, ਖਰੇ। ਸਮਰੱਥ ਪੁਰਖ ਦਿਆਲ ਦਿਓ ਪਿਆਰੇ, ਭਗਤਾਂ ਤਿਸ ਕਾ ਤਾਣ। ਸਮਰੱਥ, ਸੱਸੇ ਤੇ ਟਿੱਪੀ ਪੜ੍ਹਨੀ ਆ, ਸਮਰੱਥ ਵੀ ਨਹੀਂ ਕਹਿਣਾ, ਸਮਰੱਥ ਵੀ ਨਹੀਂ ਕਹਿਣਾ, ਸਮਰੱਥ ਭਗਤਾਂ ਬਿੰਦੀ ਸਹਿਤ। ਤਿਸ ਸਰਣਾਈ ਢਹਿ ਪਏ ਪਿਆਰੇ, ਜੇ ਅੰਤਰ ਜਾਮੀ ਜਾਣ। ਤਿਸ ਸਰਣਾਈ, ਤਿਸ ਸਰਣਾਈ ਦੋਏ ਸ਼ਬਦ ਵੱਖ-ਵੱਖ ਪੜ੍ਹਨੇ ਆ। ਜੇ ਜੱਜੇ ਨੂੰ ਸਿਹਾਰੀ ਪੜ੍ਹਨੀ ਆ, ਜੇ ਨਹੀਂ ਕਹਿਣਾ। ਹਾਲਤ ਪਲਤ ਸਵਾਰਿਆ ਪਿਆਰੇ, ਮਸਤਕ ਸੱਚ ਨੀਸਾਣ। ਸੋ ਪ੍ਰਭ ਕਦੇ ਨ ਵੀਸਰੈ ਪਿਆਰੇ, ਨਾਨਕ ਸਦ ਕੁਰਬਾਨ। ਕੁਰਬਾਨ ਕੱਕੇ ਦੀ ਔਂਕੜ ਪੂਰੀ ਪੜ੍ਹਨੀ ਆ, ਕੁਰਬਾਨ ਨਹੀਂ ਕਹਿਣਾ, ਕੁਰਬਾਨ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।